ਮੈਨੂੰ ਤੀਹ ਬੱਤੀ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਤੇ ਉਮਰ ਵੀ ਤੁਹਾਡੀ ਮੈਨੂੰ ਤਾਂ ਤੀਹ ਬੱਤੀ ਸਾਲ ਹੀ ਲੱਗਦੀ ਹੈ।
ਨਹੀਂ, <laughs> ਉਮਰ ਮੇਰੀ ਛਿਆਲੀ ਸਾਲ ਦੀ ਉਮਰ ਹੈ, ਛਿਆਲੀ, ਅਠੱਤਰ ਦਾ ਜਨਮ ਹੈ ਮੇਰਾ।
ਠੀਕ ਹੈ ਜੀ।
ਤੇ ਮੈਂ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਲੱਗਿਆ ਸੀਗਾ ਇਹਨਾਂ ਕੰਮ 'ਚ। ਮੇਰਾ ਰੁਝਾਨ ਸੀਗਾ, ਚਲੋ ਫਾਦਰ ਸਾਹਿਬ ਦਾ ਕੰਮ ਸੀਗਾ ਡੇਅਰੀ ਫਾਰਮ ਦਾ ਹੀ, ਤੇ ਡੰਗਰ ਪਸ਼ੂ ਖੇਤੀਬਾੜੀ ਦਾ ਹੀ ਕੰਮ ਸੀਗਾ।
ਹਾਂਜੀ।
ਮੈਂ ਉਹਦੇ ਵਿੱਚ ਹੀ ਫਿਰ ਮੈਂ ਇਹਦੇ ਵਿੱਚ ਹੀ ਮੇਰਾ ਰੁਝਾਨ ਹੋ ਗਿਆ, ਮੈਂ ਇਹੀ ਕੰਮ ਕਰਿਆ ਜੀ। ਮੈਂ ਫਿਰ ਘਰ ਦਾ ਕੰਮ ਹੀ ਸ਼ੁਰੂ ਕਰਤਾ ਜੀ, ਔਰ ਮੈਨੂੰ ਇਹਨਾਂ ਨੇ ਦਿੱਤਾ ਵੀ ਬਹੁਤ ਕੁਛ ਹੈ ਜੀ ਇਹਨਾਂ ਨੇ ਜੀ।
ਮਤਲਬ ਆਪਣਾ ਘਰ ਦਾ ਕੰਮ ਹੀ ਸ਼ੁਰੂ ਕਰਤਾ ਹੈ। ਤੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਲੋਕਾਂ ਨੂੰ ਵੀ ਸੁਣਦੇ ਹਾਂ ਵੀ ਇਹ 'ਚ ਤਾਂ ਜੀ ਗੋਹਾ ਵੀ ਨਹੀਂ ਬਚਦਾ, ਤੇ ਤੁਸੀਂ ਸੋਚਿਆ ਨਹੀਂ ਵੀ ਕੋਈ ਹੋਰ ਕੰਮ ਕਰੀਏ, ਇਹਨੂੰ ਕਿਉਂ ਚੁਣਿਆ?
ਨਹੀਂ ਭਾਜੀ, ਪਤਾ ਜੇਕਰ ਮੈਂ ਕਿਤੇ ਨੌਕਰੀ ਵੀ ਕਰਦਾ ਹੁੰਦਾ ਤਾਂ ਪੱਚੀ ਤੀਹ ਹਜ਼ਾਰ ਰੁਪਏ ਦੀ ਨੌਕਰੀ ਮੈਨੂੰ ਮਿਲੀ ਵੀ ਹੁੰਦੀ, ਠੀਕ ਹੈ ਜੀ। ਉਹ ਵੀ ਮੈਂ ਗ੍ਰੈਜੂਏਟ ਹੋ ਕੇ ਮੈਂ ਪੜ੍ਹਾਈ ਕਰੀ ਵੀ ਹੁੰਦੀ ਤਾਂ ਜਾ ਕੇ ਜੀ। ਪਰ ਇਹਦੇ ਵਿੱਚ ਇਹੋ ਜਿਹਾ ਮੇਰਾ ਲੱਖਾਂ ਰੁਪਏ ਦਾ ਮੈਂ ਵਪਾਰ ਵੀ ਕਰਦਾ, ਅਤੇ ਕੋਈ ਗਾਂ ਮੈਨੂੰ ਦਸ ਹਜ਼ਾਰ ਛੱਡ ਜਾਂਦੀ ਹੈ, ਕੋਈ ਪੰਦਰਾਂ ਛੱਡ ਜਾਂਦੀ ਹੈ, ਕੋਈ ਪੰਜ ਛੱਡ ਜਾਂਦੀ ਹੈ, ਅਤੇ ਮੇਰਾ ਬਹੁਤ ਵਧੀਆ ਰੁਜ਼ਗਾਰ ਮੇਰਾ ਇਹਦੇ ਨਾਲ ਚੱਲਦਾ ਪਿਆ।
ਮਤਲਬ ਇਹਦੇ ਨਾਲ ਨਾਲ ਤੁਸੀਂ ਵਪਾਰ ਵੀ ਕਰ ਰਹੇ ਹੋ।
ਵਪਾਰ ਵੀ ਮੈਂ ਨਾਲ ਨਾਲ ਕਰਦਾ, ਨਾਲੇ ਮੇਰਾ ਦੁੱਧ ਦਾ ਕੰਮ ਵੀ ਹੈ। ਅਤੇ ਦੁੱਧ ਮਹੀਨੇ ਦਾ ਮੇਰਾ ਵਧੀਆ ਦੁੱਧ ਵਿਕ ਜਾਂਦਾ ਮੇਰਾ, ਸਵਾ ਲੱਖ, ਦੋ ਲੱਖ, ਡੇਢ ਪੌਣੇ ਦੋ ਲੱਖ ਰੁਪਏ ਦਾ ਦੁੱਧ ਹੋ ਜਾਂਦਾ ਮੇਰਾ, ਅਤੇ ਮੈਨੂੰ ਬਹੁਤ ਵਧੀਆ ਬਚਦਾ ਜੀ ਇਹਦੇ 'ਚ ਜੀ। ਗੋਹੇ ਵਾਲੀ ਤਾਂ ਇਹਦੇ 'ਚ ਹੈ ਹੀ ਕੁਛ ਨਹੀਂ, ਗੋਹਾ ਵੀ ਬਚਦਾ, ਸਾਰਾ ਕੁਝ ਹੀ ਬਚਦਾ ਜੀ ਇਹਦੇ 'ਚ। ਹੈਂ, ਗੋਹਾ ਵੀ ਆਪਣਾ ਵਿਕਣਾ ਹੈ ਜੀ ਇਹਦੇ 'ਚ ਤਾਂ।
ਹਾਂ, ਗੋਹਾ ਵੀ ਆਪਣਾ ਵਿਕਣਾ ਹੈ ਨਾ। ਆਪਾਂ ਪੜ੍ਹਾਈ ਲਿਖਾਈ ਦੀ ਗੱਲ ਕਰੀਏ।
ਪੜ੍ਹਾਈ ਤਾਂ ਮੈਂ ਦਸਵੀਂ ਓ ਕੀਤੀ ਹੈ ਜੀ, ਦਸਵੀਂ ਵੀ ਫੇਲ ਵੀ ਰਿਹਾ ਜੀ ਮੈਂ ਤਾਂ ਜੀ, ਦਸਵੀਂ ਫੇਲ ਹਾਂ ਜੀ ਮੈਂ ਜੀ।
ਅੱਛਾ, ਦਸਵੀਂ ਫੇਲ।
ਪਰ ਫਿਰ ਵੀ ਮੈਨੂੰ ਬਹੁਤ ਕੁਛ ਇਹਨਾਂ ਨੇ, ਗਊ ਮਾਤਾ ਨੇ ਮੈਨੂੰ ਬਹੁਤ ਕੁਝ ਦਿੱਤਾ ਜੀ। ਮੈਨੂੰ ਬਿਲਕੁਲ ਧਰਤੀ 'ਚੋਂ ਉੱਠਿਆ ਹੋਇਆ ਮੈਂ ਅੱਜ ਬਹੁਤ ਕੁਝ ਪਰਮਾਤਮਾ ਨੇ, ਵਾਹਿਗੁਰੂ ਨੇ ਮੇਰੇ ਮਿਹਰ ਕੀਤੀ ਹੈ।
ਹੁਣ ਤੁਹਾਡੇ ਕੋਲ?
ਇਹਨਾਂ ਦੇ ਹੀ ਸਾਰਾ ਕੁਝ ਇਹਨਾਂ ਦੀ ਬਦੌਲਤ ਹੈ ਜੀ ਮੇਰਾ। ਲੋਕਾਂ ਦੇ ਘਰੇ ਮੱਝਾਂ ਚੋ ਕੇ ਆਉਂਦਾ ਆਇਆ ਕਰਦਾ ਸੀ, ਗਾਵਾਂ ਫੜੀ ਵੀ ਸੀਗੀਆਂ ਸਵੇਰੇ ਸ਼ਾਮ ਮੈਂ।
ਅੱਛਾ, ਵੀ ਮੱਝਾਂ ਚੋਣ ਚ ਸਪੈਸ਼ਲਿਸਟ ਸੀ ਤੁਸੀਂ ਹੈਂ?
ਹਾਂ, ਮੱਝਾਂ ਚੋਣ 'ਚ ਤਾਂ ਮੈਂ ਹੁਣ ਵੀ ਸਪੈਸ਼ਲਿਸਟ ਹਾਂ, ਚਾਹੇ ਪੰਦਰਾਂ ਵੀਹ ਮੱਝਾਂ ਹੋਣ ਕੋਈ ਪਰਵਾਹ ਨਹੀਂ ਜੀ, ਕੋਈ ਚੱਕਰ ਨਹੀਂ ਜੀ।
ਠੀਕ ਹੈ।
ਅਤੇ ਮੈਂ ਪਹਿਲਾਂ ਸਵੇਰੇ ਲੋਕਾਂ ਦੇ ਘਰੇ ਮੱਝਾਂ ਚੋ ਕੇ ਆਉਣੀ ਜੀ, ਫਿਰ ਉਹਦੇ ਬਾਅਦ 'ਚ ਮੈਂ ਆਪਣੀ ਡਿਊਟੀ 'ਤੇ ਜਾਣਾ ਜੀ, ਫਿਰ ਸ਼ਾਮ ਨੂੰ ਫਿਰ ਘਰੇ ਆਉਣਾ, ਘਰੇ ਆ ਕੇ ਫਿਰ ਦੁਬਾਰਾ ਫਿਰ ਮੱਝਾਂ ਚੋ ਕੇ ਆਉਣੀ ਜੀ, ਫਿਰ ਸ਼ਾਮ ਨੂੰ ਘਰੇ ਆ ਜਾਣਾ।
ਹੂੰ ਹੂੰ ਹੂੰ
ਮੈਨੂੰ ਦਸ ਵੱਜ ਜਾਂਦੇ ਸੀਗੇ ਰਾਤ ਨੂੰ, ਸਾਰੀ ਦਿਹਾੜੀ ਲੱਗਿਆ ਰਹਿੰਦਾ।
ਠੀਕ ਹੈ।
ਫਿਰ ਮੈਂ ਹੌਲੀ ਹੌਲੀ ਕਰਕੇ ਜੀ ਮੈਂ ਫਿਰ ਇੱਕ ਗਾਂ ਲਿਆਇਆ, ਉਹ ਵੀ ਮੈਂ ਵਿਆਜ ਤੋਂ ਪੈਸੇ ਫੜ ਕੇ, ਆਪਣੇ ਕੋਲ ਕੁਛ ਨਹੀਂ ਜੀ, ਆਪਣੀ ਗਾਂ ਮੈਂ ਲਿਆਇਆ ਜੀ।
ਅੱਛਾ, ਫਿਰ ਤੁਸੀਂ ਆਪਣੀ ਲੈ ਆਏ ਹੈਂ?
ਬੱਤੀ ਸੌ ਰੁਪਏ ਦੀ ਮੈਂ ਇੱਕ ਗਾਂ ਲਿਆਇਆ ਸੀਗਾ, ਤਿੰਨ ਮਹੀਨੇ ਦੀ ਗੱਭਣ ਸੀ ਗਾਂ, ਪੰਜ ਛੇ ਕਿਲੋ ਦੁੱਧ ਸੀਗਾ ਜੀ।
ਠੀਕ ਹੈ, ਠੀਕ ਹੈ।
ਉਹਦੇ ਨਾਲ ਮੈਂ ਕੰਮ ਸਟਾਰਟ ਕੀਤਾ ਸੀਗਾ ਜੀ, ਇੱਕ ਗਾਂ ਤੋਂ ਜੀ ਮੈਂ।
ਇੱਕ ਗਾਂ ਤੋਂ ਹੈ। ਹੂੰ
ਫਿਰ ਮੈਂ ਹੌਲੀ ਹੌਲੀ ਕਰਕੇ ਮੈਂ ਆਪਣਾ ਘਰ ਬਣਾਇਆ, ਘਰ ਨਹੀਂ ਸੀਗਾ ਜੀ ਮੇਰੇ ਕੋਲ ਜੀ।
ਠੀਕ ਹੈ।
ਹਾਂ,
ਇਹਨਾਂ 'ਚ ਕਿੰਨੇ ਜਾਨਵਰ ਨੇ ਇਸ ਟਾਈਮ ਤੁਹਾਡੇ ਕੋਲ?
ਮੇਰੇ ਕੋਲ ਸੱਤ ਨੇ ਜੀ, ਪੰਜ ਗਾਵਾਂ ਨੇ ਅਤੇ ਦੋ ਮੱਝਾਂ ਨੇ।
ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਜਿਹੜਾ ਖਰਚਾ ਹੈ, ਜਿਵੇਂ ਫੀਡ ਵਗੈਰਾ ਹੈ ਨਾ, ਤੇ ਪਹਿਲੀ ਗੱਲ ਤਾਂ ਤੁਹਾਡੇ ਕੋਲ ਸਾਰਾ ਕੁਝ ਮੁੱਲ ਦਾ ਹੈ ਨਾ, ਤੂੜੀ ਵੀ ਮੁੱਲ ਦੀ, ਹਰਾ ਵੀ ਮੁੱਲ ਦਾ, ਦਾਣਾ ਮੁੱਲ, ਸਾਰਾ ਕੁਝ ਮੁੱਲ ਦਾ ਹੈ ਨਾ।
ਹਾਂਜੀ, ਸਾਰਾ ਕੁਝ ਮੁੱਲ ਦਾ ਜੀ ਮੇਰਾ ਜੀ। ਤੂੜੀ ਵੀ ਮੁੱਲ ਦੀ ਹੈ, ਦਾਣਾ ਵੀ ਮੁੱਲ ਦਾ, ਹਰ ਦਾ ਵੀ ਮੁੱਲ ਦਾ ਜੀ ਮੇਰਾ ਜੀ, ਸਾਰਾ ਕੁਝ ਮੁੱਲ ਦਾ ਜੀ ਮੇਰਾ ਜੀ।
ਬਸ ਇਹ ਆ ਵੀ ਤੁਸੀਂ ਕੰਮ ਤੁਸੀਂ ਆਪ ਕਰਦੇ ਹੋ ਨਾ?
ਕੰਮ ਖੁਦ ਮੈਂ ਆਪ ਕਰਦਾ। ਕੰਮ ਮੈਂ ਅੱਜ ਤੱਕ ਕੋਈ ਅੱਜ ਤੱਕ ਮੈਂ ਬੰਦਾ ਰੱਖਿਆ ਜੀ, ਨੌਕਰ ਨਹੀਂ ਮੈਂ ਕਦੇ ਵੀ ਰੱਖਿਆ ਜੀ ਕੋਈ ਵੀ ਜੀ।
ਇੱਕ ਗੱਲ ਹੋਰ, ਜੇ ਆਪਾਂ ਡੇਅਰੀ ਫਾਰਮ ਕਰਦੇ ਹਾਂ ਤਾਂ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਤੁਸੀਂ ਮੇਰੇ ਖਿਆਲ ਨਾਲ ਵਧੀਆ ਤਰੀਕੇ ਨਾਲ ਸਮਝਾ ਸਕਦੇ ਹੋ
ਜੀ ਹਾਂਜੀ ਹਾਂਜੀ।
ਵੀ ਲੇਬਰ ਦੇ ਸਿਰ 'ਤੇ ਕੰਮ ਚੱਲ ਸਕਦਾ ਚਿੱਟਾ ਕੁੜਤਾ ਪਜਾਮਾ ਪਾ ਕੇ ਜਾਂ ਆਪ ਬੰਦੇ ਨੂੰ ਕਰਨਾ ਪੈਂਦਾ?
ਭਾਈ ਚਿੱਟਾ ਕੁੜਤੇ ਪਜਾਮੇ ਦਾ ਪਾਉਣ ਦਾ ਵੀ ਟਾਈਮ ਹੁੰਦਾ, ਚਿੱਟੇ ਕੁੜਤੇ ਪਜਾਮੇ ਇਹੀ ਪਵਾਉਂਦੀਆਂ ਨੇ, ਪਰ ਇਹ ਹੁੰਦਾ ਵੀ ਟਾਈਮ ਹੁੰਦਾ, ਜਿਵੇਂ ਆਪਾਂ ਕੱਪੜਾ ਲਿਬੜੇ ਤਿਬੜੇ ਪਾ ਰਹੇ ਤਾਂ ਆਪਣਾ ਆਪਣਾ ਕੰਮ ਕਰ ਰਹੇ ਹਾਂ, ਕੋਈ ਐਸੀ ਗੱਲ ਨਹੀਂ, ਉਦੋਂ ਕੋਈ ਉਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ ਆਪਣੀ, ਠੀਕ ਹੈ ਕਿ ਨਹੀਂ ਜੀ?
ਹਾਂਜੀ, ਠੀਕ ਹੈ। ਹਾਂ ਨਾ, ਹਾਂ, ਕਰਨ ਦੇ ਵਿੱਚ ਕੋਈ ਸ਼ਰਮ ਨਹੀਂ।
ਅਤੇ ਜੇਕਰ ਆਪਾਂ ਉਹਦਾ ਵੀ ਟਾਈਮ ਹੈ, ਸਵੇਰੇ ਤੋਂ ਆਪਾਂ ਪੰਜ ਵਜੇ ਤੋਂ ਲੈ ਕੇ ਨੌ ਦਸ ਵਜੇ ਤੱਕ ਫਰੀ ਹੋ ਜਾਈਦਾ। ਹੁਣ ਦਸ ਵਜੇ ਮੈਂ ਫਰੀ ਹੋ ਗਿਆ ਜੀ, ਠੀਕ ਹੈ ਜੀ।
ਹਾਂਜੀ,
ਹੁਣ ਪੰਜ ਛੇ ਘੰਟੇ ਮੈਂ ਆਰਾਮ ਹੈ ਜੀ ਮੇਰਾ। ਹੁਣ ਚਾਰ ਪੰਜ ਵਜੇ ਲੱਗਣਾ ਮੇਰਾ, ਅੱਠ ਨੌ ਵਜੇ ਤੱਕ ਫਿਰ ਮੇਰਾ ਕੰਮ ਨਿਬੜ ਜਾਣਾ ਜੀ। ਫਿਰ ਨਹਾ ਧੋ ਕੇ ਆਪਣੇ ਜੋ ਮਰਜ਼ੀ ਜਿਹੇ ਜਿਹੇ ਮਰਜ਼ੀ ਕੱਪੜੇ ਪਹਿਰੋ, ਕੋਈ ਚੱਕਰ ਵਾਲੀ ਗੱਲ ਨਹੀਂ, ਜਿੱਥੇ ਮਰਜ਼ੀ ਜਾਓ ਜੀ।
ਹੂੰ, ਜੋ ਮਰਜ਼ੀ। ਹਾਂ, ਮਤਲਬ ਟਾਈਮ ਟੂ ਟਾਈਮ ਜਦੋਂ ਇਹਨਾਂ ਨੂੰ ਦੇਣਾ।
ਟਾਈਮ ਟੂ ਟਾਈਮ ਇਹਨਾਂ ਨੂੰ ਦੇਣਾ ਆਪਾਂ ਨੇ, ਦਿਨ 'ਚ ਉਹਨੂੰ ਇਹਨਾਂ ਨੂੰ ਕੁਝ ਵੀ ਨਹੀਂ ਪਾਉਣਾ। ਸਵੇਰੇ ਸੰਨੀ ਹੋ ਗਈ, ਪੱਠੇ ਪਾਤੇ ਨਾਲ ਦੀ ਨਾਲ, ਸ਼ਾਮ ਨੂੰ ਫਿਰ ਹੁਣ ਇਹਨਾਂ ਨੂੰ ਸ਼ਾਮ ਨੂੰ ਪੈਣਾ ਜੋ ਵੀ ਪੈਣਾ, ਠੀਕ ਹੈ ਜੀ।
ਠੀਕ ਹੈ।
ਅਤੇ ਬਹੁਤ ਵਧੀਆ ਉਹ ਹੈ ਜੀ, ਕੱਪੜੇ ਤਾਂ ਚਿੱਟੇ ਪਾ ਸਕਦੇ ਆ, ਹੁਣ ਪਾ ਲਓ ਜੀ, ਜੋ ਕੋਈ ਐਸੀ ਗੱਲ ਨਹੀਂ, ਜਦ ਆਪਣਾ ਕੰਮ ਹੈ ਉਦੋਂ ਆਪਣਾ ਤੁਸੀਂ ਆਪਣੇ
ਹਾਂ ਹਾਂ, ਜਦੋਂ ਹੁਣ ਵਿਹਲੇ ਹੋ ਗਏ ਹੁਣ ਪਾ ਸਕਦੇ ਹਾਂ ਆਪਾਂ। ਉਹ ਆਪਾਂ ਨਹੀਂ ਛੱਡ ਸਕਦੇ ਲੇਬਰ ਲੇਬਰ ਭਰੋਸੇ ਹੈ ਨਾ।
ਉਹ ਆਪਾਂ ਨਹੀਂ ਛੱਡ ਸਕਦੇ ਜੀ, ਕਿਉਂਕਿ ਲੇਬਰ ਹੁਣ ਜੇਕਰ ਆਪਾਂ ਕਹਿੰਦੇ ਵੀ ਲੇਬਰ ਦੇ ਭਰੋਸੇ ਜੇਕਰ ਆਪਾਂ ਛੱਡਣਾ, ਲੇਬਰ ਦੇ ਭਰੋਸੇ ਤਾਂ ਭਾਜੀ ਨਹੀਂ ਹੁੰਦਾ ਬਿਲਕੁਲ ਵੀ ਕਿਸੇ ਦੇ ਸਿਰ 'ਤੇ।
ਸਾਈਆਂ ਬਾਝੋਂ ਸੌਣ ਧਿਆਈਆਂ।
ਬਿਲਕੁਲ ਬਿਲਕੁਲ ਜੀ, ਕਿਉਂਕਿ ਮਾਲਿਕ ਦਾ ਹੋਣਾ ਫਾਰਮ ਦੇ ਵਿੱਚ ਬਹੁਤ ਜ਼ਰੂਰੀ ਹੈ ਜੀ, ਅਤੇ ਮਾਲਿਕ ਨੂੰ ਵੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ।
ਹੂੰ,
ਮਾਲਿਕ ਨੂੰ ਇਹ ਨਾ ਵੀ ਚਲੋ ਮਾਲਕ ਫਾਰਮ ਦੇ ਵਿੱਚ ਪਹੁੰਚ ਗਿਆ, ਚਲੋ ਠੀਕ ਹੈ ਜੀ ਆਪਾਂ ਕੰਮ ਕਰ ਰਹੇ ਹਾਂ, ਪਰ ਮਾਲਿਕ ਦਾ ਵੀ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਇਹਦੇ ਵਿੱਚ ਨੌਲੇਜ ਬਹੁਤ ਜ਼ਰੂਰੀ ਹੈ ਜੀ ਪਸ਼ੂਆਂ 'ਚ।
ਦੁੱਧ ਕਿੰਨਾ ਕੁ ਜਾ ਰਿਹਾ ਤੁਹਾਡਾ ਇਸ ਟਾਈਮ ਸਾਡੇ ਪਸ਼ੂਆਂ ਦਾ?
ਮੇਰਾ ਕੁਇੰਟਲ ਤੋਂ ਉੱਪਰ ਦੁੱਧ ਹੈ ਜੀ ਹੁਣ ਇਸ ਟਾਈਮ ਜੀ।
ਕੁਆਂਟਲ ਦਾ।
ਗਾਵਾਂ ਦਾ ਕੁਇੰਟਲ ਤੋਂ ਉੱਪਰ ਦੁੱਧ ਹੈ ਜੀ, ਮੱਝਾਂ ਦਾ ਮੇਰਾ ਬਾਈ ਤੇਈ ਲੀਟਰ ਦੁੱਧ ਹੈਗਾ ਜੀ, ਉਹਦੇ ਵਿੱਚ ਛੋਟੇ ਬੱਚੇ।
ਤੇ ਅੱਜ ਕੱਲ੍ਹ ਥੋੜ੍ਹਾ ਗਰਮੀ ਕਰਕੇ ਦੁੱਧ ਦਾ ਫਰਕ ਪੈਂਦਾ।
ਗਰਮੀ ਕਰਕੇ ਦੁੱਧ ਘਟਿਆ ਜੀ, ਗਰਮੀ ਕਰਕੇ, ਗਰਮੀ ਤੋਂ ਚਲੋ ਝੱਲ ਜਾਂਦੇ ਆ ਪਸ਼ੂ ਜੀ, ਮੱਛਰ ਜ਼ਿਆਦਾ ਦੁੱਧ ਤੋੜਦਾ ਜੀ।
ਹਾਂਜੀ, ਠੀਕ ਹੈ।
ਮੱਛਰ ਹੋ ਗਈ ਜਾਂ ਹੁਮਸ ਹੋ ਗਈ, ਇਹਦੇ ਵਿੱਚ ਬਿਮਾਰੀ ਵੀ ਨਾ ਜੀ, ਮਸਟਾਈਟਿਸ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਹੁਮਸ ਦੇ ਟਾਈਮ।
ਹੂੰ,
ਜੁਲਾਈ ਔਰ ਅਗਸਤ ਦਾ ਮਹੀਨਾ ਇਹ ਮਸਟਾਈਟਿਸ ਦੇ ਹੀ ਦਿਨ ਨੇ ਜੀ। ਇਹ ਮਸਟਾਈਟਿਸ ਜ਼ਿਆਦਾ, ਸਭ ਤੋਂ ਜ਼ਿਆਦਾ ਮਸਟਾਈਟਿਸ ਦੁੱਧ ਘਟਾਉਂਦੀ ਹੈ, ਗਰਮੀ ਦੁੱਧ ਨਹੀਂ ਘਟਾਉਂਦੀ।
ਠੀਕ ਹੈ। ਤੇ ਜਦੋਂ ਮੱਛਰ ਘੱਟ ਜਾਂਦਾ ਫਿਰ ਦੁੱਧ ਦਾ ਵੀ ਫਰਕ?
ਮੱਛਰ ਘਟਦੇ ਆਪਣੇ ਆਪ ਹੀ ਪੰਦਰਾਂ ਵੀਹ ਦਿਨਾਂ ਜਦ ਆਪਣਾ ਟੈਂਪਰੇਚਰ ਨੈਚੁਰਲ ਜਦ ਆਪਣੇ ਆਪ ਹੀ ਵਧੀਆ ਹੋ ਜਾਣਾ, ਰਾਤ ਦਾ ਮੌਸਮ ਠੀਕ ਹੋ ਜਾਣਾ, ਇਹਨਾਂ ਨੇ ਆਪਣੇ ਆਪ ਹੀ ਮੱਲੋ ਮੱਲੀ ਦੁੱਧ ਵਧੀ ਜਾਣਾ। ਦਾਣੇ ਨਾਲ ਕੋਈ ਦੁੱਧ ਨਹੀਂ ਵਧਾ ਵਧਾ ਸਕਦਾ ਜੀ ਇਹਦਾ ਜੀ, ਵੀ ਜਿੰਨਾ ਮਰਜ਼ੀ ਦੁੱਧ ਦਾਣਾ ਪਾ ਲਓ, ਹੁਣ ਇਹਨਾਂ ਟਾਈਮ 'ਚ ਦੁੱਧ ਨਹੀਂ ਵਧੂਗਾ ਜੀ।
ਠੀਕ ਹੈ, ਠੀਕ ਹੈ।
ਮਹੀਨਾ ਅਗਸਤ ਦਾ ਮਹੀਨਾ ਲੰਘਣ ਦਿਓ ਜੀ, ਪੰਦਰਾਂ ਸਤੰਬਰ ਤੋਂ ਬਾਅਦ ਮੱਲੋ ਮੱਲੀ ਦੁੱਧ ਵਧਣ ਲੱਗ ਜਾਂਦਾ ਜੀ,
ਉਹ ਤੋਂ ਬਾਅਦ ਦੁੱਧ ਵਧਣਾ ਸ਼ੁਰੂ ਹੋ ਜਾਂਦਾ ਹੈ।
ਉਹਦੇ ਬਾਅਦ 'ਚ ਦੁੱਧ ਵਧਣਾ ਸ਼ੁਰੂ ਹੋ ਜਾਂਦਾ ਜੀ।
ਤੇ ਦੁੱਧ ਜਿਵੇਂ ਤੁਸੀਂ ਅੱਗੇ ਪਾਉਂਦੇ ਹੋ, ਇਹਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਵੀ ਸਰਦੀਆਂ 'ਚ ਕਈ ਕਹਿੰਦੇ ਨੇ ਸਰਦੀਆਂ 'ਚ ਦੁੱਧ ਵਿਕਦਾ ਨਹੀਂ ਜਾਂ ਕੁਛ?
ਨਹੀਂ ਨਹੀਂ ਕੋਈ ਨਹੀਂ, ਦੇਖੋ ਅਸੀਂ ਤਾਂ ਸਾਰਾ ਕੁਛ ਹੀ ਉਹਨਾਂ ਦੇ ਨਾਲ ਡੇਅਰੀਆਂ ਨਾਲ ਪੱਕਾ ਕਰਿਆ ਹੋਇਆ ਹੁੰਦਾ ਵੀ ਸਾਡੇ ਗਰਮੀ ਹੋਵੇ ਸਰਦੀ ਹੋਵੇ, ਅਸੀਂ ਮਾਰਚ ਦੇ ਵਿੱਚ ਸਾਡਾ ਦੁੱਧ ਦਾ ਰੇਟ ਜਿਹੜਾ ਹੁੰਦਾ ਫਿਕਸ ਹੋ ਜਾਂਦਾ।
ਹਾਂਜੀ।
ਉਹਦੇ ਵਿੱਚ ਗਰਮੀ ਵੀ ਔਰ ਸਰਦੀ ਵੀ, ਜੋ ਰੇਟ ਸਾਡਾ ਕਰ ਲਿਆ ਸਾਢੇ ਨੌ ਰੁਪਈਏ ਨੂੰ ਫੈਟ ਚੱਲਦੀ ਹੈ, ਜਿਵੇਂ ਸਾਢੇ ਨੌ ਰੁਪਈਏ ਨੂੰ ਫਿਕਸ ਹੋਇਆ ਪਿਆ, ਚਾਹੇ ਗਰਮੀ 'ਚ ਹੋਵੇ ਚਾਹੇ ਸਰਦੀ। ਜੇਕਰ ਗਰਮੀ 'ਚ ਵਧੂਗਾ ਰੇਟ ਤਾਂ ਉਹ ਵਧਾਉਣਗੇ, ਘਟਾਉਣਗੇ ਨਹੀਂ।
ਹੂੰ, ਤੇ ਦੁੱਧ ਜਿਵੇਂ ਤੁਹਾਡਾ ਦੁੱਧ ਵੱਧਦਾ ਹੈ ਤਾਂ ਉਹ ਲੈਣ 'ਚ ਕੋਈ ਦਿੱਕਤ?
ਨਹੀਂ, ਕੋਈ ਕੋਈ ਦਿੱਕਤ ਨਹੀਂ, ਕਿਸੇ ਪਾਸੇ ਦੀ ਕੋਈ ਪ੍ਰੋਬਲਮ ਨਹੀਂ।
ਆ ਕਈਆਂ ਦਾ ਕਹਿਣਾ ਵੀ ਸਰਦੀਆਂ ਦੇ ਵਿੱਚ ਸਾਡਾ ਦੁੱਧ ਨਹੀਂ ਚੱਕਦਾ।
ਨਹੀਂ, ਸਮਕਾ ਇਹ ਹੋਇਆ ਹੋਇਆ, ਜੇਕਰ ਅਸੀਂ ਗਰਮੀਆਂ ਦੇ ਵਿੱਚ ਅਸੀਂ ਉਹਨਾਂ ਨੂੰ ਕੁਇੰਟਲ ਤੋਂ ਉੱਪਰ ਦੁੱਧ ਪਾਉਂਦੇ ਹਾਂ ਤਾਂ ਚਾਲੀ ਪੰਜਾਹ ਕਿਲੋ ਦੁੱਧ ਸਾਡੇ ਤੋਂ ਹੋਰ ਸਮਕਾ ਸਰਦੀਆਂ 'ਚ ਐਕਸਟਰਾ, ਕਿਉਂਕਿ ਸਰਦੀਆਂ ਦੇ ਵਿੱਚ ਦੁੱਧ ਵੱਧ ਜਾਂਦਾ ਤੇ ਚਾਲੀ ਪੰਜਾਹ ਕਿਲੋ ਦੁੱਧ ਆਪਣਾ ਐਕਸਟਰਾ ਹੋਰ ਵੱਧ ਲੈ ਸਕਦੇ ਹਾਂ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਹੈ ਡੈਰੀ 'ਚ।
ਠੀਕ ਹੈ।
ਅਸੀਂ ਡੈਰੀ ਨੂੰ ਹੀ ਇਹੋ ਜਿਹੀ ਵਧੀਆ ਡੈਰੀ ਨੂੰ ਲਾਇਆ ਹੋਇਆ ਨਾ, ਪੇਮੈਂਟ ਦੀ ਕੋਈ ਪ੍ਰੋਬਲਮ ਨਹੀਂ, ਅੱਧੀ ਰਾਤ ਨੂੰ ਜਾ ਕੇ ਪੇਮੈਂਟ ਫੜ ਲਿਆਓ, ਕੋਈ ਦਿੱਕਤ ਹੀ ਨਹੀਂ।
ਹੂੰ ਹਾਂ, ਇਹ ਵੀ ਇੱਕ ਮਸਲਾ ਹੈ ਨਾ।
ਕਿਉਂਕਿ ਜੇ ਤੁਸੀਂ ਵਧੀਆ ਡੈਰੀ ਵਾਲੇ ਨਾਲ ਜੁੜੋਗੇ ਤਾਂ ਉਹ ਤੁਹਾਨੂੰ ਤਾਰ ਦੂਗਾ। ਜੇਕਰ ਮਾੜੇ ਕਿਸੇ ਡੈਰੀ ਵਾਲੇ ਚਾਹੇ ਉਹ ਦਸ ਰੁਪਏ ਫੈਟ ਦੇ ਰਿਹਾ, ਤੁਹਾਡੀ ਪੇਮੈਂਟ ਜੇਕਰ ਸਹੀ ਟਾਈਮ ਸਿਰ ਨਹੀਂ ਆ ਰਹੀ ਤਾਂ ਤੁਸੀਂ ਫੇਲ ਹੀ ਫੇਲ ਹੋ ਜੀ।
ਹਾਂ, ਫੇਲ ਹੀ ਫੇਲ ਹੈ ਨਾ।
ਕਿਉਂਕਿ ਅੱਜ ਮੈਨੂੰ ਫੀਡ ਬਣਵਾਉਣਾ, ਫੀਡ ਬਣਵਾਉਣ ਦੀ ਅੱਜ ਮੈਨੂੰ ਪੈਸਿਆਂ ਦੀ ਲੋੜ ਹੈ ਤੇ ਡੈਰੀ ਵਾਲਾ ਕਹਿੰਦਾ ਨਹੀਂ ਜੀ ਮੈਂ ਪੰਜ ਦਿਨ ਬਾਅਦ ਦਊਂਗਾ, ਫਿਰ ਕਿਵੇਂ ਕਰੋਗੇ ਜੀ?
ਹੂੰ ਔਖਾ ਹੋ ਜਾਏਗਾ ਨਾ।
ਇਹ ਤਾਂ ਇੱਕ ਟਾਈਮ ਜੇਕਰ ਇਹਨਾਂ ਨੂੰ ਫੀਡ ਨਹੀਂ ਮਿਲਦੀ ਹੈ ਤਾਂ ਇਹ ਦੂਜੇ ਟਾਈਮ ਦੁੱਧ ਟੁੱਟ ਜਾਂਦਾ ਜੀ ਇਹਨਾਂ ਦਾ ਜੀ, ਉਹ ਹਫਤੇ ਲੋਟ ਨਹੀਂ ਆਉਂਦਾ ਜੀ ਫਿਰ।
ਠੀਕ ਹੈ। ਇਹ ਜਿਹੜਾ ਤੁਹਾਡਾ ਫਾਰਮ ਹੈ, ਇਹ ਕਿੰਨੀ ਜਗ੍ਹਾ ਦੇ ਵਿੱਚ ਹੈ?
ਇਹ ਸੌ ਗਜ ਹੈ ਜੀ ਮੇਰੇ ਕੋਲ, ਵੀਹ ਬਾਈ ਪੰਤਾਲੀ ਦਾ ਪਲਾਟ ਹੈ ਜੀ ਮੇਰਾ ਜੀ।
ਸੌ ਗਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਾਰਮ ਵੀ ਬਣਿਆ ਹੋਇਆ ਹੈ ਤੇ ਤੂੜੀ ਵਾਲਾ ਕਮਰਾ ਵੀ, ਇਹ ਨਾਲ ਇੱਕ ਆਪਾਂ ਦੇਖੀਏ ਤੇ ਇਹ ਦਾਣੇ ਵਾਸਤੇ ਵੀ ਇੱਧਰ ਦਾਣਾ ਵਗੈਰਾ ਆ ਜਾਂਦਾ ਹੈ ਗਾਵਾਂ ਦੇ ਵਾਸਤੇ ਜਾਂ ਡੰਗਰਾਂ ਵਾਸਤੇ, ਤੇ ਇਹ ਨਾਲ ਪਸ਼ੂਆਂ ਦਾ ਵੀ ਬਣਿਆ।
ਅੰਦਰ ਪਿਆ ਜੀ ਦਾਣਾ ਜੀ, ਦੇਖ ਲਓ, ਫੁਆਰੇ ਫੁਆਰੇ ਲੱਗੇ ਹੋਏ ਨੇ ਜੀ ਐਨ।
ਛੋਟੇ ਜਿਹੇ ਏਰੀਏ ਦੇ ਵਿੱਚ ਬਹੁਤ ਸੋਹਣਾ ਬਣਾਇਆ ਹੋਇਆ, ਰਿਹਾਇਸ਼ ਆਪਣੀ ਉੱਪਰ ਹੈ।
ਹਾਂ, ਰਿਹਾ ਹੈ ਆਪਣੀ ਉੱਪਰ ਹੈ ਜੀ।
ਤੇ ਇੱਕ ਇਹ ਹੈ ਵੀ ਕੋਈ ਕਹਿੰਦਾ ਗਾਵਾਂ ਦਾ ਫਾਰਮ ਤੇ ਕਈ ਮੱਝਾਂ ਦੇ ਫਾਰਮ ਦੇ ਵਿੱਚ ਵੀ ਅੱਜ ਕੱਲ੍ਹ ਥੋੜ੍ਹੀ ਜਿਹੀ ਬਹਿਸ ਜੀ ਛਿੜੀ ਹੋਈ ਹੈ।
ਬਾਈ ਪਤਾ ਕੀ ਹੈ ਜੀ, ਗੱਲ ਇਹ ਹੈ ਕਿ ਜਿਹਨੂੰ ਗਾਈਆਂ ਦਾ ਫਾਰਮ ਸੂਟ ਕਰ ਗਿਆ ਉਹ ਫਾਰਮ ਠੀਕ ਹੈ, ਜਿਹਨੂੰ ਮੱਝਾਂ ਦਾ ਸੂਟ ਕਰ ਗਿਆ ਉਹ ਮੱਝਾਂ, ਪਰ ਕੈਲਕੂਲੇਟ ਕਰੋਗੇ ਤਾਂ ਤੁਸੀਂ ਬਰਾਬਰ ਹੀ ਮਿਲੂਗਾ।
ਹਾਂਜੀ। ਹੂੰ
ਮੱਝ ਦਾ ਬਾਰਾਂ ਕਿਲੋ, ਗਾਂ ਦਾ ਪੱਚੀ ਕਿਲੋ ਦੁੱਧ ਬਰਾਬਰ ਹੈ।
ਠੀਕ ਹੈ। ਠੀਕ ਹੈ ਜੀ।
ਗਾਈਆਂ 'ਚ ਥੋੜ੍ਹਾ ਜਿਹਾ ਪ੍ਰੋਬਲਮ ਵੱਧ ਨੇ, ਬਿਮਾਰੀਆਂ ਵੱਧ ਨੇ।
ਹਾਂ
ਮੱਝਾਂ ਆਪਣੀ ਇੰਡੀਆ ਦੀ ਹੀ ਨਸਲ ਹੈ ਤੇ ਇਸ ਕਰਕੇ ਉਹਦੇ 'ਚ ਬਿਮਾਰੀ ਤੱਕੜ ਹੁੰਦੀ ਹੈ, ਉਹਦੇ ਕਰਕੇ ਉਹ ਝੱਲ ਜਾਂਦੀ ਹੈ।
ਹਾਂ, ਉਹ ਚੱਲ ਜਾਂਦੀ ਹੈ ਕੁਛ।
ਠੀਕ ਹੈ ਜੀ। ਗਾਈਆਂ ਦੇ ਬਾਰੇ 'ਚ ਜਿਨ੍ਹਾਂ ਨੂੰ ਨੌਲੇਜ ਹੈ ਉਹ ਬਿਮਾਰੀਆਂ ਨੂੰ ਨਾਲ ਦੀ ਨਾਲ ਕੰਟਰੋਲ ਕਰ ਲੈਂਦਾ।
ਹਾਂ,
ਜਿਹੜੇ ਬੰਦੇ ਨੂੰ ਨੌਲੇਜ ਨਹੀਂ ਹੈਗੀ ਹੈ ਜੀ, ਉਹ ਫਿਰ ਬਿਮਾਰੀਆਂ ਵੱਧ ਜਾਂਦੀਆਂ, ਫਿਰ ਕੰਟਰੋਲ ਨਹੀਂ ਹੁੰਦੀ, ਫਿਰ ਕਹਿੰਦਾ ਯਾਰ ਗਾਵਾਂ ਦਾ ਕੰਮ ਠੀਕ ਨਹੀਂ ਹੈਗਾ ਜੀ।
ਠੀਕ ਹੈ ਜੀ। ਮਤਲਬ
ਮੈਂ ਮੱਝਾਂ ਹੁਣ ਲਿਆਇਆ ਜੀ ਮੈਂ ਤਾਂ ਹੁਣ, ਨਹੀਂ ਤਾਂ ਮੈਂ ਤਾਂ ਗਾਵਾਂ ਸ਼ੁਰੂ ਤੋਂ ਗਾਵਾਂ ਹੀ ਰੱਖੀਆਂ ਨੇ ਜੀ ਮੈਂ ਤਾਂ ਜੀ।
ਠੀਕ। ਤੇ ਇਹਨਾਂ ਨੂੰ ਜੇ ਕੋਈ ਦਿੱਕਤ ਆਉਂਦੀ ਹੈ ਫਿਰ ਡਾਕਟਰ ਵਗੈਰਾ ਕੋਲ?
ਹਾਂਜੀ। ਨਹੀਂ, ਮੈਂ ਨਹੀਂ, ਦਸ ਬਾਰਾਂ ਸਾਲ ਹੋ ਗਏ ਜੀ ਮੈਂ ਕਦੇ ਡਾਕਟਰ ਨਹੀਂ ਬੁਲਾਇਆ। ਮੈਂ ਪਹਿਲਾਂ ਡਾਕਟਰ ਬੁਲਾਉਂਦਾ ਸੀਗਾ ਜੀ ਤੇ ਉਹਨਾਂ ਦੇ ਨਾਲ ਨਾਲ ਸਿੱਖ ਕੇ ਹੀ ਮੈਂ ਤਾਂ, ਕਿਉਂਕਿ ਮੇਰਾ ਥੋੜ੍ਹਾ ਜਿਹਾ ਧਿਆਨ ਉੱਧਰ ਹੀ ਸੀਗਾ, ਮੈਂ ਸਾਰਾ ਕੁਛ ਹੀ ਆਪ ਹੀ ਟਰੀਟਮੈਂਟ ਕਰਦਾ, ਆਪ ਹੀ ਬੋਤਲ ਲਾਉਂਦਾ, ਆਪ ਹੀ ਸਾਰਾ ਕੁਝ।
ਹਾਂਜੀ, ਆਪ ਡਾਕਟਰ ਬਣ ਗਏ।
ਬਸ ਮੈਂ ਏ ਆਈ ਵਾਸਤੇ ਟੀਕਾ ਲਵਾਉਣਾ ਹੁੰਦਾ ਜਦੋਂ ਪ੍ਰੈਗਨੈਂਟ ਗੱਭਣ ਕਰਾਉਣੀ ਹੈਗਾ, ਉਦੋਂ ਮੈਂ ਲਵਾਉਣਾ ਸਿਰਫ ਉਦੋਂ, ਨਹੀਂ ਬਾਕੀ ਇਹ ਟਰੀਟਮੈਂਟ ਸਾਰਾ ਮੈਂ ਆਪ ਹੀ ਕਰਦਾ ਟੋਟਲ।
ਹਾਂ ਹਾਂਜੀ, ਸਿਰਫ ਉਦੋਂ ਹੈ। ਤੇ ਗਾਵਾਂ ਦੇ ਵਿੱਚ ਵੈਸੇ ਕੀ ਦਿੱਕਤ ਜ਼ਿਆਦਾ ਆਉਂਦੀ ਹੈ?
ਸਭ ਤੋਂ ਜ਼ਿਆਦਾ ਤਾਂ ਭੈੜੀ ਬਿਮਾਰੀ ਮਸਟੈਟਿਸ ਦੀ ਹੈ ਜੀ।
ਠੀਕ ਹੈ।
ਮਸਟੈਟਿਸ ਇੱਕ ਇਹੋ ਜਿਹੀ ਬਿਮਾਰੀ ਹੈ, ਇੱਕ ਤਾਂ ਦੁੱਧ ਘਟਾਉਂਦੀ ਹੈ ਜੀ, ਥਣ ਨੂੰ ਬਲੋਕੇਜ ਕਰ ਦਿੰਦੀ ਹੈ ਜੀ ਬਿਲਕੁਲ।
ਹੂੰ ਠੀਕ ਹੈ।
ਥਣ ਨਾੜਾ ਦੁੱਧ ਘਟਣਾ ਹੀ ਘਟਣਾ, ਉਹ ਥਣ ਕਈ ਵਾਰੀ ਘਟ ਜਾਂਦਾ ਦੁੱਧ ਜੀ।
ਠੀਕ ਹੈ।
ਅਤੇ ਬਾਕੀ ਬੁਖਾਰ ਦਾ ਹੋ ਗਿਆ ਜਾਂ ਹੋਰ ਟੈਂਪਰੇਚਰ ਡਾਊਨ ਹੋ ਗਿਆ ਤੇ ਉਹ 'ਚ ਇੰਨੀ ਕੋਈ ਖਾਸ ਪ੍ਰੋਬਲਮ ਨਹੀਂ ਹੈ, ਉਹਦੇ 'ਚ ਦੁੱਧ ਨਾਲ ਦੀ ਨਾਲ ਕੰਟਰੋਲ ਹੋ ਜਾਂਦਾ ਵੀ ਨਾਲ ਦੀ ਨਾਲ ਦੁੱਧ ਅਪ ਆ ਜਾਂਦਾ, ਪਰ ਇਹ 'ਚ ਥੋੜ੍ਹਾ ਜਿਹਾ ਹਫ਼ਤਾ ਦਸ ਦਿਨ ਇਹ ਲੈ ਜਾਂਦਾ ਜੀ।
ਠੀਕ ਹੈ।
ਠੀਕ ਹੈ।
ਉਹ ਵੀ ਦੋ ਮਹੀਨੇ ਦਾ ਹੀ ਕਾਰਨ ਹੈ ਬਸ, ਦੋ ਮਹੀਨੇ ਹੁਮਸ ਦੇ ਟਾਈਮ ਹੈ ਮਸਟੈਟਿਸ, ਬਾਕੀ ਹੋਰ ਟਾਈਮ 'ਚ ਨਹੀਂ ਹੈਗਾ।
ਅੱਛਾ, ਸਰਦੀਆਂ 'ਚ ਨਹੀਂ।
ਸਰਦੀਆਂ 'ਚ ਇੰਨੀ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਨੂੰ। ਸਰਦੀਆਂ 'ਚ ਤਾਂ ਤੁਸੀਂ ਇਹ ਦੇਖ ਲਓ, ਮਾਰਚ ਅਪ੍ਰੈਲ ਤੱਕ ਤਾਂ, ਅਪ੍ਰੈਲ ਮਈ ਤੱਕ ਤੱਕ ਐਨ ਵਧੀਆ ਟਾਈਮ ਹੈ। ਹੁਣ ਸਤੰਬਰ ਤੋਂ ਬਾਅਦ ਐਨ ਪੂਰਾ ਖੁੱਲਾ ਦੁੱਧ ਦੇਣ ਵਾਲਾ ਮੌਸਮ ਹੈ ਤੇ ਅਪ੍ਰੈਲ ਤੱਕ ਐਨ ਵਧੀਆ ਟ- ਕੰਮ ਚੱਲੂਗਾ ਜੀ ਉਹਨਾਂ ਦਾ।
ਤੇ ਮੱਝਾਂ ਦੇ ਵਿੱਚ ਕੋਈ ਵਿਸ਼ੇਸ਼ ਪ੍ਰੋਬਲਮ ਕੋਈ ਬਿਮਾਰੀ ਵਗੈਰਾ?
ਮੱਝਾਂ ਦੇ ਵਿੱਚ ਨਹੀਂ ਹੈਗੀ ਜੀ, ਮੱਝਾਂ ਦੇ ਵਿੱਚ ਕੋਈ ਇੰਨੀ ਕੋਈ ਖਾਸ ਪ੍ਰੋਬਲਮ ਨਹੀਂ ਹੈਗੀ ਹੈ।
ਕਿਉਂਕਿ ਇੱਥੋਂ ਦੀਆਂ ਨੇ, ਇਹੀ ਵਾਤਾਵਰਣ ਦੇ ਵਿੱਚ।
ਇਹ ਇਹੀ ਵਾਤਾਵਰਣ ਦੀਆਂ, ਇਹ ਤਾਂ ਆਪਣੀਆਂ ਨਸਲਾਂ ਬਾਹਰੋਂ ਆਈ ਹੋਈਆਂ ਨੇ ਜੀ ਇਹ।
ਹਾਂ, ਇਹ ਬਾਹਰੋਂ ਆਈਆਂ ਨੇ।
ਠੀਕ ਹੈ ਨਹੀਂ, ਆਪਣੀ ਉਰੇ ਦੀ ਤਾਂ ਨਸਲ ਹੈ ਨਹੀਂ ਜੀ ਕੋਈ ਵੀ ਜੀ। ਤਾਂ ਆਪਾਂ ਅ, ਟੀਕੇ ਲਾ ਲਾ ਕੇ ਚਲੋ ਆਪਣੀ ਤਿਆਰ ਹੋਈਆਂ ਨੇ, ਬਾਹਰੋਂ ਆਈ ਵੀ ਨਸਲ ਹੈ। ਆਪਣੀ ਤਾਂ ਦੇਸੀਆਂ ਗਾਵਾਂ ਨਸਲ ਸੀ ਜੀ ਆਪਣੀ ਇੰਡੀਆ ਦੀ ਜੀ ਤਾਂ।
ਤੇ ਨੌਲੇਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਨੌਲੇਜ ਦੇਖੋ, ਜੋ ਵੀ ਫਾਰਮਰ ਆਪਣਾ, ਮੈਂ ਤਾਂ ਆਪਾਂ ਇਹੀ ਕਹਿੰਦੇ ਆ ਵੀ ਜਿਹੜਾ ਬੰਦਾ ਫਾਰਮ ਖੋਲਦਾ ਹੈ, ਕੰਮ ਨਹੀਂ ਬਿਲਕੁਲ ਮਾੜਾ ਹੈਗਾ, ਪਰ ਖੁਦ ਨੂੰ ਆਪ ਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਜੀ ਇਹ ਕੰਮ 'ਚ। ਜੇ ਤੁਸੀਂ ਆਪ ਖੁਦ ਨੌਲੇਜ ਕਰਦੇ ਹੋ ਤਾਂ ਛੋਟੇ ਕੰਮ ਤੇ ਇਸ ਪੰਜ ਸੱਤ ਦਸ ਗਾਵਾਂ ਤੇ ਸਟਾਰਟ ਕਰ ਲਓ, ਕੰਮ ਬਹੁਤ ਵਧੀਆ ਜੀ।
ਜੇ ਹੁਣ ਅ, ਗਾਵਾਂ ਦੀ ਗੱਲ ਕਰੀਏ, ਜਿਵੇਂ ਪੰਜ ਗਾਵਾਂ ਨੇ, ਤੇ ਫੀਡ ਵਗੈਰਾ ਦੀ ਗੱਲ ਕਰੀਏ ਵੀ ਕਿੰਨੇ ਕੁ ਲੱਗਦਾ?
ਪੰਦਰਾਂ ਕੁਇੰਟਲ ਫੀਡ ਲੱਗਦੀ ਹੈ ਜੀ ਮੇਰੀ ਜੀ।
ਪੰਦਰਾਂ ਕੁਇੰਟਲ ਫੀਡ।
ਪੰਦਰਾਂ ਕੁਇੰਟਲ ਫੀਡ ਲੱਗਦੀ ਹੈ, ਇੱਕ ਥੈਲਾ ਮੇਰਾ ਡੇਲੀ ਲੱਗਦਾ ਜੀ।
ਤੇ ਤੂੜੀ?
ਤੂੜੀ ਤਾਂ ਬਸ ਇਸ ਲੋ ਚਾਰ ਚਾਰ ਪੰਜ ਪੰਜ ਕਿਲੋ ਹੀ ਲੱਗਦੀ ਹੈ ਬਸ, ਜ਼ਿਆਦਾ ਨਹੀਂ ਤੂੜੀ ਪਾਉਂਦੇ ਆਪਾਂ, ਦਾਣਾ ਖੁੱਲ ਕੇ ਪਾਉਂਦੇ।
ਦਾਣਾ ਬਸ ਇਹੀ ਖਰਚੇ ਨੇ ਬਾਕੀ?
ਬਸ ਆਹੀ ਕੁਛ ਹੈ। ਦੋ ਸੌ ਰੁਪਏ ਦਾ ਮੈਂ ਪੱਠੇ ਲਿਆਉਣਾ ਜੀ।
ਠੀਕ ਹੈ।
ਉਹ ਪੰਜਾਹ ਕਿਲੋ ਸੱਠ ਕਿਲੋ ਜਿੰਨੇ ਵੀ ਆ ਜਾਣ ਜੀ। ਮੈਂ ਤੂੜੀ ਕਦੇ ਮਿਲਾਉਂਦਾ ਨਹੀਂ ਉਹਨਾਂ ਨੂੰ, ਬਸ ਨਿਰਾ ਹਰਾ ਚਾਰਾ ਹੀ ਬਸ, ਜੋ ਵੀ ਹੈ ਸੰਨੀ ਤੋਂ ਬਾਅਦ ਨਾਲ ਦੀ ਨਾਲ ਉਹੀ ਪਾ ਦੇਣਾ ਜੀ।
ਠੀਕ ਹੈ।
ਸ਼ਾਮ ਨੂੰ ਫੇਰ ਸੰਨੀ ਕਰ ਦੇਣੀ ਹੈ ਜੀ। ਇੱਕ ਥੈਲੇ ਜਾਂ ਬਸ ਸੱਠ ਪੈਂਹਠ ਹਜ਼ਾਰ ਰੁਪਏ ਦਾ ਕਰੀਬ ਦੇ ਕਰੀਬ ਖਰਚਾ ਆਉਂਦਾ ਜੀ ਇਹਨਾਂ ਦਾ ਜੀ।
ਠੀਕ ਹੈ।
ਹਾਂ।
ਤੇ ਜਿਹੜੀ ਤੁਹਾਡਾ ਦੁੱਧ ਵਗੈਰਾ ਉਹ ਪਹੁੰਚ ਜਾਂਦਾ ਲੱਖ ਤੋਂ ਉੱਪਰ ਹੈ?
ਲੱਖ ਤੋਂ ਬਾਹਰ ਹੈ ਜੀ ਮੇਰਾ, ਪੰਜਾਹ ਹਜ਼ਾਰ ਤੋਂ ਉੱਪਰ ਦੁੱਧ ਮੈਨੂੰ ਬਚਤ ਹੋਣੀ ਜੀ।
ਠੀਕ ਹੈ।
ਹਾਂ, ਲੱਖ ਤੋਂ ਪਾਰ ਮੇਰਾ ਸਵਾ ਲੱਖ ਰੁਪਏ ਦੇ ਕਰੀਬ ਦੁੱਧ ਹੋਣਾ ਹੁਣ ਹੁਣ ਇਸ ਟਾਈਮ। ਹੁਣ ਘਟਿਆ ਹੋਈ ਹੈ ਰੇਸੋ, ਕਿਉਂਕਿ ਗਰਮੀਆਂ ਕਰਕੇ ਘਟਿਆ ਦੁੱਧ ਜੀ।
ਹਾਂ, ਗਰਮੀ ਕਰਕੇ ਘਟ ਹੀ ਜਾਂਦਾ।
ਨਹੀਂ- ਨਹੀਂ ਤਾਂ ਮੇਰਾ ਡੇਢ ਪੌਣੇ ਦੋ ਲੱਖ ਰੁਪਏ ਦਾ ਦੁੱਧ ਆ, ਪੰਜ ਗਾਵਾਂ ਦਾ ਹੀ ਮੇਰਾ ਡੇਢ ਲੱਖ ਰੁਪਏ ਤੋਂ ਉੱਪਰ ਦੁੱਧ ਸੀਗਾ ਜੀ।
ਠੀਕ ਹੈ। ਤੇ ਕਹਿਣ ਦਾ ਤੁਹਾਡਾ ਮਤਲਬ ਵੀ ਜੇ ਆਪਾਂ ਗੱਲ ਕਰੀਏ ਵੀ ਜੇ ਆਪਾਂ ਸਿੱਖ ਕੇ ਕਰਦੇ ਹਾਂ ਸਹੀ ਤਰੀਕੇ ਨਾਲ ਤੇ ਇਹਦੇ ਵਿੱਚ ਫਾਇਦਾ ਹੈ?
ਹਾਂਜੀ, ਹੈਗਾ ਭਾਜੀ, ਸਿੱਖਣਾ ਚਾਹੀਦਾ, ਵਧੀਆ ਗੱਲ ਹੈ।
ਤੇ ਜੇ ਹੁਣ ਆਪਾਂ ਦੇਖੀਏ ਨਾ, ਤੁਹਾਡਾ ਸੌ ਗਜ ਦੇ ਵਿੱਚ, ਮੈਨੂੰ ਤਾਂ ਇਹ ਤੁਹਾਡਾ ਫਾਰਮ ਬਹੁਤ ਪਸੰਦ ਆਇਆ ਵੀ ਥੋੜੀ ਜਗ੍ਹਾ ਦੇ ਵਿੱਚ ਬਹੁਤ ਸੋਹਣਾ ਬਣਿਆ ਹੋਇਆ ਤੇ ਸਾਫ਼ ਸਫਾਈ ਪੂਰੀ। ਨਹੀਂ ਤਾਂ ਕਹਿ ਦਿੰਦੇ ਜੀ ਮੁਸ਼ਕ ਨਹੀਂ ਜਾਂਦੀ, ਫਲਾਣਾ ਜਾਂਦੀ, ਉੱਤੇ ਬੈਠ ਕੇ ਮਹਿਸੂਸ ਵੀ ਨਹੀਂ ਹੋਇਆ।
ਤੁਸੀਂ ਬੈਠੇ ਹੋ, ਦੇਖਿਓ ਜੀ।
ਹਾਂ।
ਤੁਸੀਂ ਉੱਪਰ ਵੀ ਬੈਠੇ ਹੋ, ਹੁਣ ਚਲੋ ਜਮਾ ਬਿਲਕੁਲ ਤੁਸੀਂ ਇਹ ਦੇਖ ਲਓ, ਕੋਈ ਫਰਨੈਲ ਦਾ ਪੋਚਾ ਨਹੀਂ ਹੈ, ਕੋਈ ਕੁਝ ਨਹੀਂ ਹੈ ਤੁਹਾਡੇ ਸਾਹਮਣੇ।
ਥੱਲੇ ਥੱਲੇ ਵੀ ਕੋਈ ਮਹਿਸੂਸ ਨਹੀਂ ਹੋ ਰਿਹਾ ਤੇ ਉੱਪਰ ਤਾਂ ਬਿਲਕੁਲ ਹਾਂ।
ਇੱਕ ਵੀ ਮੱਖੀ ਦਿਖਾ ਦਿਓ ਮੈਨੂੰ ਵੀ ਹਾਂ ਵੀ ਕਿਤੇ ਮੱਖੀ ਬੈਠੀ ਹੋਵੇ ਕਿਤੇ, ਦੱਸ।
ਇਹ ਸਾਫ਼ ਸਫਾਈ ਕਰਕੇ।
ਇਹ ਸਾਫ਼ ਸਫਾਈ ਕਰਕੇ।
ਸਾਫ਼ ਸਫਾਈ ਜ਼ਰੂਰੀ ਹੈ।
ਸਾਫ਼ ਸਫਾਈ ਤਾਂ ਦੇਖੋ ਪਸ਼ੂਆਂ ਨੂੰ ਜ਼ਰੂਰੀ ਹੈ ਜੀ।
ਹੂੰ।
ਸਾਫ਼ ਸਫਾਈ ਤਾਂ ਜ਼ਰੂਰੀ ਹੈ।
ਜ਼ਰੂਰੀ ਹੈ। ਤੇ ਮਤਲਬ ਮੱਝਾਂ ਤੇ ਗਾਵਾਂ, ਉਹ ਬੰਦਾ ਇਹੀ ਹੈ ਵੀ ਜਿਹਨੂੰ ਨੌਲੇਜ ਹੈ ਉਹ ਕੁਝ ਵੀ ਕੋਈ ਵੀ ਰੱਖ
ਕੁਝ ਵੀ ਕਰ ਸਕਦਾ, ਕੋਈ ਐਜੀ ਗੱਲ ਨਹੀਂ, ਬਰਾਬਰ ਹੀ ਪੈਂਦਾ ਭਾਈ।
ਠੀਕ ਹੈ।
ਦਸ ਕਿਲੋ ਦੁੱਧ ਮੱਝ ਦਿੰਦੀ ਹੈ, ਬਾਰਾਂ ਕਿਲੋ ਮੱਝ ਦਿੰਦੀ ਹੈ, ਉਹੀ ਸੱਤਰ ਰੁਪਏ ਕਿਲੋ ਦੁੱਧ ਲੱਗਦਾ।
ਹਾਂ।
ਗਾਂ ਪੱਚੀ ਕਿਲੋ ਦੁੱਧ ਦਿੰਦੀ ਹੈ, ਉਹ ਪੈਂਤੀ ਛੱਤੀ ਰੁਪਏ ਲੱਗਦਾ, ਉਹੀ ਸੱਤਰ ਬਹੱਤਰ ਰੁਪਏ ਨੂੰ ਉਹੀ ਲਾ ਲਓ ਤੁਸੀਂ ਕੈਲਕੂਲੇਟ ਕਰਕੇ ਜੀ, ਬਿਲਕੁਲ ਬਰਾਬਰ ਹੀ ਹੈ ਸੇਮ।
ਗਾਂ ਦਾ ਉਹਦਾ ਥੋੜਾ ਰੇਟ ਵੱਧਦਾ ਸੱਤਰ ਬਹੱਤਰ, ਉਹ ਪੈਂਤੀ ਛੱਤੀ ਰੁਪਏ ਕਿਲੋ ਦੁੱਧ ਲੱਗਦਾ ਜੀ ਉਹਦਾ।
ਮਤਲਬ ਉਹੀ ਉਹਦਾ ਰੇਟ ਜ਼ਿਆਦਾ ਹੈ ਨਾ। ਹਾਂ,
ਉਹ ਰੇਟ ਘੱਟ ਹੈ, ਇਹੋ ਜਿਹਾ ਦੁੱਧ ਕੁਆਂਟੀਟੀ ਜ਼ਿਆਦਾ ਹੋਈ ਉਹਦੀ।
ਪੈਂਤੀ ਛੱਤੀ ਰੁਪਏ ਨੂੰ ਦੁੱਧ ਵੇਚ ਕੇ ਤੇ ਆਪਣੇ ਸਾਰੇ ਟੋਟਲ ਖਰਚੇ ਕਰਕੇ ਤੇ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਫਾਇਦਾ ਹੈ ਹੈਂ?
ਹਾਂਜੀ ਪੱਕਾ ਜੀ, ਕਿਉਂ ਨਹੀਂ ਹੈਗਾ ਜੀ। ਮੇਰੇ ਕੋਲ ਦੇਖੋ ਹੋਰ ਕੋਈ ਕੰਮ ਨਹੀਂ ਹੈ, ਮੈਂ ਕੋਈ ਨੌਕਰੀ ਨਹੀਂ ਕਰਦਾ ਜੀ, ਮੈਂ ਕੋਈ ਪ੍ਰਾਈਵੇਟ ਜੋਬ ਨਹੀਂ ਹੈ ਜੀ ਮੇਰੀ।
ਹਾਂ
ਦੇਖ ਲਓ ਜੀ, ਮੈਂ ਆਪਣੀ ਇਹਨਾਂ ਦੇ ਸਿਰ 'ਤੇ ਹੀ ਜ਼ਮੀਨ ਦਾ ਠੇਕਾ ਤਾਂ ਮੇਰੇ ਕੋਲ ਸਾਲ ਤੇ ਬਾਅਦ ਇੱਕ ਸਾਲ 'ਚ ਆਉਂਦਾ ਨਾ ਜੀ।
ਹਾਂ।
ਅਤੇ ਬੇਟੀ ਮੇਰੀ ਬਾਹਰ ਗਈ ਹੈ ਆਸਟ੍ਰੇਲੀਆ, ਮੈਂ ਇਹਨਾਂ ਦੇ ਸਿਰ 'ਤੇ ਹੀ ਮੈਂ ਮੇਰਾ ਸਿਡਨੀ 'ਚ ਹੈ ਜੀ ਮੇਰੀ ਬੇਟੀ, ਬਾਹਰ ਹੈ ਜੀ।
ਬੇਟੀ ਹੈ, ਬੇਟੀ ਕਿੱਥੇ ਗਈ ਹੈ?
ਛੋਟੀ ਛੋਟੀ ਬੇਟੀ ਹੈ ਮੇਰੀ, ਡਾਕਟਰੀ ਕਰ ਰਹੀ ਹੈ ਜੀ, ਰੈਡੀਓਲੋਜੀ ਦਾ ਕੋਰਸ ਹੈ, M R I C T scan, Rahat university ਹੈ ਜੀ, ਚੰਡੀ ਖਰੜ ਕੋਲੇ ਜੀ।
ਆਸਟ੍ਰੇਲੀਆ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਅਤੇ ਬੇਟਾ ਹੁਣ ਪਲੱਸ ਟੂ ਕਰਕੇ ਹਟਿਆ ਜੀ।
ਹਾਂ, ਬੇਟੇ ਨੇ ਹੁਣ ਅੱਗੇ ਕੀ ਸੋਚਿਆ ਵੀ ਕੀ ਕਰਨਾ?
ਅਤੇ ਦੇਖ ਲਓ ਇਹਨਾਂ ਦੇ ਸਿਰ 'ਤੇ ਹੀ ਹੋ ਰਿਹਾ ਜੀ। ਬੇਟੀ ਦਾ ਤਾਂ ਚਲੋ ਦੇਖੋ ਬਾਹਰ ਦਾ ਹੀ ਸੋਚਾਂਗੇ, ਪਰ ਬੇਟੇ ਨੂੰ ਆਪਾਂ ਉਰੇ ਹੀ ਰੱਖਾਂਗੇ।
ਅੱਛਾ,
ਬੇਟੇ ਨੂੰ, ਕਿਉਂਕਿ ਦੇਖੋ ਕੁੜੀਆਂ ਤਾਂ ਦੇਖੋ ਪਰਾਇਆ ਤਾਂ ਆਪਾਂ ਚਲੋ ਨਹੀਂ ਕਹਿ ਸਕਦੇ, ਪਰ ਇਹ ਜਾਣਾ ਹੀ ਹੈ ਉਹਨਾਂ ਨੇ, ਆਖਿਰ ਜਾਣਾ ਹੈ ਨਾ ਅਗਲੇ ਦੇ ਘਰੇ, ਠੀਕ ਹੈ ਨਹੀਂ, ਜਾਣਾ ਹੀ ਹੈ ਨਾ, ਤਾਂ ਉਹਨਾਂ ਨੇ ਤਾਂ ਜਾਣਾ ਹੀ ਜਾਣਾ ਹੈ, ਉਹਨਾਂ ਦੇ ਜਾਣਾ ਹੈ ਤਾਂ ਬੇਟੇ ਨੂੰ ਆਪਣੇ ਕੋਲ ਰੱਖਾਂਗੇ, ਬੇਟੇ ਨੂੰ ਇਹੀ ਕੰਮ ਕਰਾਵਾਂਗੇ।
ਹਾਂ, ਜਾਣਾ ਹੀ ਹੈ, ਜਾਣਾ ਉਹ ਤਾਂ ਪੱਕੀ, ਉਹਦਾ ਜਿਹੜੀ ਹੈ ਹਕੀਕਤ। ਹਾਂ ਹਾਂ, ਠੀਕ ਹੈ।
ਬੇਟੇ ਨੂੰ ਵਧੀਆ ਪੜ੍ਹਾਈ ਕਰਾ ਕੇ ਔਰ ਮੈਂ ਡਾਕਟਰੀ ਦਾ ਇਹਨਾਂ ਨੂੰ ਫਾਰਮਾਸਿਸਟ ਦਾ ਕੋਰਸ ਕਰਾ ਕੇ ਮੈਂ ਇਹਨਾਂ ਦੇ ਵਿੱਚ ਹੀ ਲਾਉਣਾ।
ਅੱਜ ਅਸੀਂ ਪਹੁੰਚੇ ਹਾਂ Dairy Farm ਤੇ ਵੀਰ ਜੀ ਕੋਲੇ, ਜਿਹੜਾ ਸਮਾਲ ਤੇ ਬਹੁਤ ਹੀ
ਫਿਰ ਮੈਂ ਕਿੱਲੇ ਜੋ ਜੋ ਵੀ ਜ਼ਮੀਨ ਜ਼ਮੀਨ ਲੈ ਕੇ ਦੁਬਾਰਾ ਬਾਹਰ ਫਾਰਮ ਬਣਾਵਾਂਗੇ ਫਿਰ ਇਹਨਾਂ ਦੇ।
ਮਤਲਬ ਤੁਸੀਂ ਆਪ ਨਹੀਂ ਪੜ੍ਹੇ ਪਰ ਬੱਚਿਆਂ ਨੂੰ ਪੂਰਾ ਪੜ੍ਹਾਇਆ ਹੈ।
ਸੋਹਣਾ ਫਾਰਮ ਬਣਿਆ ਹੋਇਆ, ਛੋਟਾ ਫਾਰਮ ਤੇ ਬਹੁਤ ਸੋਹਣਾ ਫਾਰਮ ਬਣਿਆ ਹੋਇਆ, ਤੇ ਇਹਦੇ ਬਾਰੇ ਅੱਜ ਆਪਾਂ ਜਾਣਕਾਰੀ ਹਾਸਲ
ਨਹੀਂ ਬੱਚਿਆਂ ਨੂੰ ਤਾਂ ਦੇਖੋ ਜੀ, ਚਲੋ ਮੈਂ ਨਹੀਂ ਪੜ੍ਹ ਪਾਇਆ ਜੀ, ਪਰ ਬੱਚਿਆਂ ਦੀ ਤਾਂ ਆਪਾਂ ਖੁਆਇਸ਼ ਪੂਰੀ ਕਰ ਸਕਦੇ ਹਾਂ ਨਾ।
ਹਾਂ,
ਕਰਾਂਗੇ।
ਔਰ ਉਹ ਹੋਇਆ ਸਿਰਫ ਗਊ ਮਾਤਾ ਦੇ ਇਹਨਾਂ ਦੇ, ਗਊ ਮਾਂ ਦੇ ਸਿਰ ਤੇ,
ਇਹ ਇਹਨਾਂ ਦੇ ਸਿਰ ਤੇ ਹੈ, ਇਹਨਾਂ ਦੇ ਸਿਰ ਤੇ ਬੇਟੀ ਤੁਸੀਂ ਬਾਹਰ ਭੇਜੀ, ਇਹਨਾਂ ਦੇ ਸਿਰ ਤੇ ਬੇਟੀ ਡਾਕਟਰੀ ਕਰ ਰਹੀ ਹੈ ਹਨਾ, ਤੇ ਬੇਟੇ ਨੂੰ ਵੀ ਇਸੇ ਕੰਮ ਚ ਲਾਉਣਾ ਚਾਹੁੰਦੇ।
ਇਹਨਾਂ ਦੇ ਸਿਰ ਤੇ ਬੇਟੀ ਬਾਹਰ ਸੇ ਭੇਜੀ ਹੈ ਜੀ, ਬੇਟੀ ਡਾਕਟਰੀ ਕਰ ਰਹੀ ਹੈ ਜੀ। ਬੇਟੇ ਨੂੰ ਵੀ ਮੈਂ ਇਸੇ ਕੰਮ ਤੇ ਲਾਉਣਾ ਜੀ। ਹੁਣ ਪਲੱਸ ਟੂ ਹੋ ਗਈ ਇਹਦੀ, ਮੈਂ ਹੁਣ ਇਹਨੂੰ ਲੁਧਿਆਣੇ ਭੇਜੂੰਗਾ, ਲੁਧਿਆਣੇ ਇਹਦਾ ਟ੍ਰੇਨਿੰਗ ਲਾਊਗਾ ਜੀ।
ਹੂੰ,
ਲੁਧਿਆਣੇ ਟ੍ਰੇਨਿੰਗ ਲਾਉਣ ਤੋਂ ਬਾਅਦ ਫਿਰ ਇਹਨੂੰ ਆਪਣੇ ਡਾਕਟਰ ਸਾਹਿਬ ਜੀ ਉਰੇ ਹੈਗੇ ਨੇ, ਆਪਣੇ ਡਾਕਟਰ ਭਾਰਦਵਾਜ ਜੀ ਹੋ ਗਏ, ਹੋਰ ਉਹਨਾਂ ਦੇ ਨਾਲ ਲਾ ਦੇਣਾ ਮੈਂ ਇਹਨਾਂ ਨੂੰ ਸਿੱਖਣ ਵਾਸਤੇ।
ਠੀਕ ਹੈ।
ਦੋ ਸਾਲ ਲੱਗਣ, ਤਿੰਨ ਸਾਲ ਲੱਗਣ, ਨਾਲ ਨਾਲ ਪੜ੍ਹਾਈ ਕਰੂਗਾ, ਨਾਲ ਦੀ ਨਾਲ ਉਹ ਕੰਮ ਸਿੱਖੂਗਾ ਜੀ।
ਤੇ ਆਉਣ ਵਾਲੇ ਟਾਈਮ 'ਚ ਤੁਸੀਂ ਕੋਈ ਸੋਚਿਆ ਵੀ ਫਾਰਮ ਹੋਰ ਵੱਡਾ ਕਰਨਾ?
ਮੈਂ ਪਰਮਾਤਮਾ ਸੁੱਖ ਰੱਖੇ, ਜੇਕਰ ਵਾਹਿਗੁਰੂ ਨੇ ਮਿਹਰ ਕੀਤੀ ਤਾਂ ਜ਼ਰੂਰ ਫਾਰਮ ਬਣਾਵਾਂਗਾ ਜੀ ਮੈਂ ਜੀ।
ਨਾ ਜਦੋਂ ਆਪਾਂ ਮਿਹਨਤ ਕਰਦੇ ਹਾਂ ਫਿਰ ਵਾਹਿਗੁਰੂ ਵੀ ਮਿਹਰ ਕਰਦਾ।
ਨਹੀਂ ਉਹ ਉਹ ਤਾਂ ਫਿਰ ਹੈ ਹੀ ਹੈ ਜੀ, ਉਹ ਤਾਂ ਫਿਰ ਨਾਲ ਲੱਗਦੇ ਹੀ ਨੇ ਜੀ।
ਹਾਂ
ਮੈਂ ਦੇਖੋ ਜ਼ਿਆਦਾ ਤਾਂ ਨਹੀਂ ਕਹਿੰਦਾ, ਮੈਂ ਘੱਟੋ ਘੱਟ ਪੱਚੀ ਤੀਹ ਗਾਵਾਂ ਤਾਂ ਦੇਖੋ ਮੈਂ ਜ਼ਿਆਦਾ ਰੱਖ, ਜ਼ਿਆਦਾ ਤਾਂ ਦੇਖੋ ਪੰਜਾਹ ਗਾਵਾਂ ਭਾਜੀ ਰੱਖ ਲੈਂਦੇ ਹਾਂ, ਫਿਰ ਉਹ ਲੇਬਰ ਦੇ ਸਿਰ 'ਤੇ ਹੋ ਜਾਂਦਾ ਬੰਦਾ ਕੰਮ, ਲੇਬਰ ਪੱਲੇ ਨਹੀਂ ਪਾਉਂਦੀ ਜੀ।
ਹਾਂ, ਠੀਕ ਹੈ। ਮਤਲਬ ਤੁਸੀਂ ਚਾਹੁੰਦੇ ਹੋ ਵੀ ਜਿੰਨਾ ਕਿ ਤੁਸੀਂ ਆਪ ਕਰ ਸਕੋ।
ਜਿੰਨਾ ਕਿ ਮੈਂ ਖੁਦ ਆਪ ਕਰ ਸਕਾਂ ਜਦ ਤੱਕ ਬਸ ਮੈਂ ਠੀਕ ਹੈ, ਫਿਰ ਬੇਟਾ ਜਦ ਸੰਭਾਲ ਲੂਗਾ, ਜਦ ਲੇਬਰ ਦਾ ਸਾਰਾ ਕੰਮ ਸਿਸਟਮ ਹੋ ਜਾਊਗਾ, ਫਿਰ ਆਪਾਂ ਚਾਹੇ ਜਿੰਨੀ ਮਰਜ਼ੀਆਂ ਗਾਵਾਂ ਵਧਾ ਲਓ, ਵੀਹ ਪੱਚੀ ਗਾਵਾਂ, ਪੱਚੀ ਗਾਵਾਂ, ਤੀਹ ਗਾਵਾਂ ਤੱਕ ਬਣਾਵਾਂਗੇ ਜੁਗਾੜ ਜੀ।
ਹੂੰ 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 ਮਤਲਬ ਪੱਚੀ ਗਾਵਾਂ ਤੱਕ ਸੋਹਣਾ ਫਾਰਮ ਬਣ ਸਕਦਾ ਹੈ।
ਬਹੁਤ ਵਧੀਆ ਗਾਵਾਂ ਔਰ ਬਹੁਤ ਵਧੀਆ ਇਨਕਮ, ਸੋਹਣੀ ਇਨਕਮ ਹੋ ਸਕਦੀ ਉਹਦੇ ਨਾਲ, ਬਹੁਤ ਵਧੀਆ
ਤਾਂ ਬਸ਼ਰਤੇ ਤੁਸੀਂ ਟਾਈਮ ਟੂ ਟਾਈਮ ਇਹਨਾਂ ਨੂੰ ਟਾਈਮ ਦਿੰਦੇ ਹੋ ਜਦੋਂ ਉਹਨਾਂ ਨੂੰ ਜ਼ਰੂਰਤ ਹੈ ਨਾ, ਇਹ ਤੁਹਾਨੂੰ ਪੈਸਾ ਦੇਣਗੀਆਂ।
ਭਾਈ। ਜੇਕਰ ਇਹਨਾਂ ਨੂੰ ਤੁਸੀਂ ਟਾਈਮ ਦਿਓਗੇ ਤਾਂ ਹੁਣ ਇਹ ਨਹੀਂ ਹੈ ਜੀ, ਦੇਖੋ ਜੀ ਹੁਣ ਪਤਾ ਕੀ ਕਰਦੇ ਲੋਕ ਵੀ ਸੰਨੀ ਕਰਤੀ, ਪੱਠੇ ਪਾਤੇ, ਚਲੇ ਗਏ ਜੀ।
ਹੂੰ
ਮੈਂ ਤੁਸੀਂ ਇਹ ਦੇਖ ਲਓ, ਮੈਂ ਸ਼ਾਮ ਨੂੰ ਦੁੱਧ ਪਾਉਣ ਤੋਂ ਬਾਅਦ, ਸੰਨੀ ਕਰਨ ਤੋਂ ਬਾਅਦ ਇਹਨਾਂ ਦੀ ਖੁਰਲੀ ਦੇ ਉੱਪਰ ਬੈਠਿਆ ਹੁੰਦਾ ਮੈਂ ਵੀ ਦੇਖਦਾ ਵੀ ਪਸ਼ੂ ਕੋਈ ਘੱਟ ਵੱਧ ਤਾਂ ਨਹੀਂ ਖਾ ਰਿਹਾ।
ਹਾਂ ਹੂੰ
ਨਾਲ ਦੀ ਨਾਲ ਥਰਮਾਮੀਟਰ ਲਾ ਕੇ ਮੈਂ ਉਹਨਾਂ ਨੂੰ ਚੈੱਕ ਕਰਦਾ ਵੀ ਗਾਂ ਨੇ ਅੱਜ ਕਿਉਂ ਘੱਟ ਦੁੱਧ ਦਿੱਤਾ, ਕਿਉਂ ਘੱਟ ਖਾ ਰਹੀ ਹੈ ਇਹ। ਤੇ
ਵੈਸੇ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਨੌਵੀਂ ਫੇਲ ਹੈ
ਮੈਂ ਨੌਵੀਂ ਫੇਲ, ਮੈਂ ਨੌਵੀਂ ਫੇਲ ਹਾਂ ਜੀ, ਨੌਵੀਂ 'ਚ ਤਾਂ ਮੈਂ ਪਾਸ ਕਰਾਤਾ ਸੀਗਾ ਜੀ, ਨੌਵੀਂ 'ਚ ਤਾਂ ਮੈਂ ਫੇਲ ਪਾਸ ਹੋ ਗਿਆ ਸੀਗਾ, ਮੇਰੇ ਫਾਦਰ ਸਾਹਿਬ ਨੇ ਕਰਾਤਾ ਸੀ, ਪਰ ਉਹਨਾਂ ਨੇ ਕਿਹਾ ਵੀ ਨੌਵੀਂ 'ਚ ਤਾਂ ਚੱਲ ਮੈਂ ਪਾਸ ਕਰਾ ਦਾਂਗਾ, ਦਸਵੀਂ 'ਚ ਕੌਣ ਕਰਾਊ ਤੈਨੂੰ।
ਕਰਾਤਾ ਸੀ ਹਨਾ, ਦਸਵੀਂ।
ਦਸਵੀਂ 'ਚ ਤਾਂ ਤੇਰੀ ਬ੍ਰੇਕ ਲੱਗਣੀ ਲੱਗਣੀ ਹੈ।
ਤੁਹਾਨੂੰ ਨੌਲੇਜ ਬਹੁਤ ਜ਼ਿਆਦਾ ਹੈ, ਜਿਵੇਂ ਇਹਨਾਂ ਦੀਆਂ ਬਿਮਾਰੀਆਂ
ਨੌਲੇਜ ਤਾਂ ਫਿਰ ਇਹਨਾਂ ਦੇ ਵਿੱਚ ਹੀ ਰਹਿਣਾ ਭਾਜੀ ਮੈਂ।
ਹੂੰ
ਇਹਨਾਂ ਹੀ ਤਾਂ ਮੈਂ ਭਾਸ਼ਾ ਪੜ੍ਹਦਾ ਜੀ, ਇਹ ਜੇ ਜੋ ਬੋਲਦੀਆਂ ਨਾ ਜੀ, ਇਹ ਬੋਲ ਕੇ ਨਹੀਂ ਦੱਸਦੀਆਂ, ਪਰ ਇਹਨਾਂ ਦਾ ਮੈਂ ਸਮਝ- ਅੱਖਾਂ ਪੜ੍ਹ ਲੈਂਦਾ ਬਈ ਅੱਜ ਮੈਨੂੰ ਆ ਮੇਰੇ ਗਾਂ ਨੂੰ ਆ ਤਕਲੀਫ ਹੈ।
ਹਾਂ ਅੱਖਾਂ ਪੜ੍ਹਦੇ ਹੋ।
ਡੰਗਰ ਦਿੱਤੇ ਗਏ ਨੇ।
ਬਹੁਤ ਵਧੀਆ ਇਨਸਾਨ ਨੇ ਤੇ ਬੜਾ ਸੋਹਣਾ ਆਪਣਾ ਫਾਰਮ ਵੀ ਚਲਾ ਰਹੇ ਨੇ, ਨੌਲੇਜ ਬਹੁਤ ਹੈ ਤੇ ਇਹਨਾਂ ਨੂੰ ਜਾਨਵਰ ਬਾਰੇ ਵੀ ਬਹੁਤ ਨੌਲੇਜ ਹੈ। ਤੇ ਮੈਂ ਇਹਨਾਂ ਦਾ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ ਵੀ ਕਿਸੇ ਨੇ ਨਵਾਂ ਫਾਰਮ ਖੋਲ੍ਹਣਾ ਹੁੰਦਾ ਜਾਂ ਕਿਸੇ ਨੂੰ ਮੱਝਾਂ ਗਾਵਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਨੌਲੇਜ ਹੈ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਆਪਾਂ ਡੇਅਰੀ ਫਾਰਮ ਦੇਖ ਚੁੱਕੇ ਹਾਂ, ਬਾਕੀ ਇਹਨਾਂ ਨਾਲ ਗੱਲਬਾਤ ਕੀਤੀ ਵੀ ਕਿੰਨਾ ਖਰਚਾ, ਇਹਨਾਂ ਨੇ ਖੁੱਲ੍ਹ ਕੇ ਦੱਸਿਆ ਵੀ ਜਿੰਨਾ ਖਰਚਾ ਤੇ ਜਿੰਨੀ ਇਹਨਾਂ ਨੂੰ ਬਚਤ। ਪੜ੍ਹਾਈ ਦੇ ਉੱਤੇ ਇਹਨਾਂ ਨੇ ਆਪਣਾ ਡੇਅਰੀ ਫਾਰਮ ਦੇ ਉੱਪਰੋਂ ਬੇਟੀਆਂ ਦੀ ਪੜ੍ਹਾਈ, ਬੇਟੀਆਂ ਨੂੰ ਵਿਦੇਸ਼ ਭੇਜਣਾ, ਤੇ ਹੁਣ ਜੇ ਇਹ 'ਚੋਂ ਬਚਤ ਹੈ ਤਾਂ ਹੀ ਬੇਟੇ ਨੂੰ ਵੀ ਸੋਚ ਰਹੇ ਨੇ ਵੀ ਇੱਥੇ ਡੇਅਰੀ ਫਾਰਮ ਖੁਲ੍ਹਵਾ ਕੇ ਦੇਣਾ।
ਬਿਲਕੁਲ ਭਾਈ।
ਤੇ ਛੋਟੇ ਜਿਹੇ ਫਾਰਮ ਦੇ ਵਿੱਚ ਸੌ ਗਜ ਇਹਨਾਂ ਦੀ ਨੀਚੇ ਰਿਹਾਇਸ਼ ਜਿਹੜਾ ਫਾਰਮ ਹੈ। ਜਿਹੜੇ ਕਹਿੰਦੇ ਨੇ ਵੀ ਨਹੀਂ ਥੋੜ੍ਹੀ ਜਗ੍ਹਾ ਹੈ, ਇੱਥੇ ਬਣ ਨਹੀਂ ਸਕਦਾ, ਇੱਥੇ ਹੋ ਨਹੀਂ ਸਕਦਾ, ਇਹਨਾਂ ਨੇ ਫਾਰਮ ਵੀ ਥੱਲੇ ਬਹੁਤ ਸੋਹਣਾ ਬਣਾਇਆ ਹੋਇਆ ਤੇ ਉੱਤੇ ਰਿਹਾਇਸ਼।